ਹਾਂਜੀ, ਤੇ ਬੋਲੋ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਸਾਰੇ ਭੈਣ ਭਰਾਵਾਂ ਨੂੰ ਜੀ। ਅੱਜ ਮੈਂ ਵੈਸੇ ਵੀਡੀਓ ਬਣਾਉਣੀ ਸੀ ਜੀ, ਵੈਸੇ ਮੈਂ ਵੀਡੀਓ ਤਾਂ ਬਣਾ ਰਿਹਾ ਸਪੈਸ਼ਲ ਸਾਡੇ ਹੋਲਸੇਲ ਵਾਲੇ ਭੈਣਾਂ ਭਰਾਵਾਂ ਵਾਸਤੇ, ਜਿਨ੍ਹਾਂ ਨੂੰ ਚਾਹੀਦਾ ਸੀ ਗਰਮੀ ਦਾ ਸਟਾਕ। ਮੇਰੇ ਕੋਲ ਫੁੱਲ ਬਟਾ ਫੁੱਲ ਸਟਾਕ ਆ ਗਿਆ ਗਰਮੀ ਦਾ ਜੀ। ਜਿਨ੍ਹਾਂ ਨੇ ਸ਼ਾਪਿੰਗ ਕਰਨੀ ਹੈ ਗਰਮੀਆਂ ਦੀ, ਪਿਓਰ ਚੁੰਨੀ ਵਾਲੇ ਸੂਟਾਂ ਦੀ, ਓਵਰ ਆਈਟਮਾਂ ਦੀ, ਮੇਰੇ ਕੋਲ ਟੋਟਲੀ ਨਵਾਂ ਮਾਲ ਆ ਚੁੱਕਿਆ। ਟੋਟਲੀ ਨਵਾਂ ਮਾਲ, ਟੋਟਲੀ ਗਰਮੀ ਦਾ। ਆ ਵੈਰਾਈਟੀ ਪਰ ਨਿਗਾਹ ਮਾਰ ਲਓ, ਚੈਲੰਜ ਕਰ ਦੂੰਗਾ, ਨਹੀਂ ਤੁਹਾਨੂੰ ਲੁਧਿਆਣੇ, ਅੰਬਾਲੇ, ਅੰਮ੍ਰਿਤਸਰ ਕਿਤੇ ਨਹੀਂ ਮਿਲਣੀ ਹੈਗੀ। ਇਹ ਇਹ ਤੁਹਾਨੂੰ ਸਾਰੀ ਵੈਰਾਈਟੀ ਮੇਰੇ ਕੋਲ ਮਿਲਣੀ ਹੈ ਜੀ, Jassi di hatti ਪਰ ਜੀ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਹੋਲਸੇਲ ਵਾਲੇ ਭਰਾ ਫਟਾਫਟ ਆ ਸਕਦੇ ਆ, ਨਜ਼ਾਰੇ ਲੈ ਸਕਦੇ ਜ਼ਿੰਦਗੀ ਦੇ, ਵਧੀਆ ਮਾਲ ਮਿਲ ਜੂਗਾ, ਜਿੰਨਾ ਮਰਜ਼ੀ ਮਾਲ। ਵੈਟ ਪ੍ਰਿੰਟ ਹੈਗੇ ਆ, ਬਰੋਸ਼ਾ ਹੈਗਾ ਚਾਲੀ ਰੁਪਏ ਮੀਟਰ ਦੇ ਅੰਦਰ ਜੀ, ਲੀਜੀ ਬੀਜ਼ੀਆਂ ਹੈਗੀਆਂ, ਕੈਮਰਿਕਾ ਹੈਗੀਆਂ। ਆ ਲਓ ਜੀ, ਮਾਲ ਢੇਰਾਂ ਢੇਰ ਲੱਗੇ ਹੋਏ ਆ। ਅੱਜ ਮਾਲ ਚਮਕਾ ਕੇ ਤੁਹਾਨੂੰ ਲਾ ਦੇਣਾ। ਰੋਹਨ ਦੇ ਮਾਲ ਹੈਗੇ, ਸਾਰੇ ਬ੍ਰਾਂਡਾਂ ਦੇ ਮਾਲ ਹੈਗੇ ਆ, ਸ਼੍ਰੀ ਕ੍ਰਿਸ਼ਨਾ ਦੇ ਮਾਲ ਹੈਗੇ, ਤਮੰਨਾ ਦੇ ਮਾਲ ਹੈਗੇ ਆ, ਜਿਹੋ ਜਿਹਾ ਮਰਜ਼ੀ ਮਾਲ ਨਿਗਾਹ ਮਾਰਿਓ। ਇਹ ਸਾਰੇ ਮਾਲੇ ਮਾਲ ਪਏ ਆ ਜੇ ਗਰਮੀ ਵਾਸਤੇ ਤੁਹਾਡੇ ਵਾਸਤੇ ਲੈ ਕੇ ਆਏ ਆ। ਤੁਹਾਨੂੰ ਕਿਤੇ ਘੁੰਮਣ ਦੀ ਲੋੜ ਨਹੀਂ ਪੈਣੀ, ਨਾ ਲੁਧਿਆਣੇ ਜਾਣ ਦੀ ਲੋੜ ਪੈਣੀ, ਨਾ ਜਲੰਧਰ ਜਾਣ ਦੀ ਲੋੜ ਪੈਣੀ, ਨਾ ਅੰਬਾਲੇ ਜਾਣ ਦੀ ਲੋੜ, ਨਾ ਅੰਮ੍ਰਿਤਸਰ ਜਾਣ, ਨਾ ਦਿੱਲੀ ਜਾਣ ਦੀ ਲੋੜ ਪੈਣੀ ਹੈ। ਕੈਮਰਿਕ ਪਰ ਕੈਮਰਿਕ ਹੈਗੀ ਹੈ, ਬਰੋਸ਼ੇ ਪਰ ਬਰੋਸ਼ਾ ਹੈਗਾ, ਲੀਜ਼ੀ ਬੀਜ਼ੀ ਨਾਲ ਲੀਜ਼ੀ ਬੀਜ਼ੀ ਹੈਗੀ, ਪਿਓਰ ਦੁਪੱਟੇ ਨਾਲ ਪਿਓਰ ਦੁਪੱਟਾ ਹੈਗਾ। ਆਣਾ ਕਿੱਥੇ ਬਣਾ? ਤੁਹਾਨੂੰ ਆਣਾ ਪੈਣਾ ਹੈਗਾ Jassi di hatti, ਬੱਸ ਸਟੈਂਡ ਮੋਰਿੰਡੇ ਸਾਹਮਣੇ, ਇੱਕੋ ਕੱਪੜੇ ਦੇ ਹੋਲਸੇਲ ਦੀ ਦੁਕਾਨ ਮੋਰਿੰਡੇ ਸ਼ਹਿਰ ਦੇ ਅੰਦਰ ਜੀ। ਸੋ ਬੇਨਤੀ ਆਹੀ ਹੈ, ਪਹਿਲਾਂ ਆਓ ਪਹਿਲਾਂ ਪਾਓ ਵਾਲੀ ਗੱਲ ਹੈ। ਜਿਹੜਾ ਵੀਰ ਭੈਣ ਪਹਿਲੇ ਆਊਗਾ ਉਹਨੂੰ ਮਾਲ ਮਿਲ ਜੂਗਾ, ਬਾਅਦ ਚ ਮਾਲ ਨਹੀਂ ਮਿਲਣਾ ਹੈਗਾ। ਸੋ ਬੇਨਤੀ ਆਹੀ ਹੈ, ਪਹਿਲਾਂ ਆ ਜਾਓ, ਪਿਓਰ ਚੁੰਨੀ ਵਾਲਾ ਸੂਟ ਲੈ ਜਾਓ, ਮਿੱਲਾਂ ਲੁੱਟ ਕੇ ਲੈ ਜਾਓ Jassi di hatti ਪਰ ਜੀ। Jassi di hatti, ਬੱਸ ਸਟੈਂਡ ਮੋਰਿੰਡੇ ਦੇ ਸਾਹਮਣੇ। ਮਾਲ ਦੀ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ, ਇੱਕ ਇੱਕ ਨਾਲ ਤੇ ਵੀਹ ਵੀਹ ਤੀਹ ਤੀਹ ਸੈੱਟ ਜਿੰਨੇ ਮਰਜ਼ੀ ਲੈ ਜਾਓ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ। ਖੁੱਲ੍ਹਾ ਮਾਲ ਆਇਆ ਪਿਆ Jassi di hatti ਪਰ ਜੀ। ਸੋ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਦੱਸਿਓ ਸਾਡੀ ਦੁਕਾਨ ਕਿਵੇਂ ਲੱਗਦੀ ਹੈ ਜੀ। ਨਵੇਂ ਨਵੇਂ ਡਿਜ਼ਾਈਨ ਦੇਖਣ ਵਾਸਤੇ ਹਾਜ਼ਰ ਰੱਖਿਓ Jassi di hatti, ਬੱਸ ਸਟੈਂਡ ਮੋਰਿੰਡਾ ਜੀ।